ਜੈਸ।
ਹੈਂ?
ਤੋੜਾਂਗਾ ਪਹਿਲੇ ਉਹਨੂੰ।
ਹੁਣ ਤੋੜ।
ਹੁਣ ਆਪ ਟੁੱਟ ਗਿਆ ਜੀ।
ਹੁਣ ਨਹੀਂ ਟੁੱਟਣੀ, ਹੈ ਨਾ? ਪਰ ਖੁਦਾ ਤੋੜੂਗਾ, ਖੁਦਾ ਆਪਣੀ ਦਇਆ ਨੂੰ ਵੀ ਪ੍ਰਗਟ ਕਰੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਬਰ ਦੇ ਅੱਗੇ ਐਡਾ ਤਗੜਾ ਪੱਥਰ।
ਨੂੰ ਜੈ ਮਸੀਹ ਦੀ, ਸਾਰੀ ਟੀਮ ਨੂੰ ਜੈ ਮਸੀਹ ਦੀ, ਪਾਸਟਰ ਜੀ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਦਾ ਧੰਨਵਾਦ ਕਰਦਾ ਵਾਂ ਕਿ ਮੈਨੂੰ ਸੰਭਾਲਿਆ ਪਿਛਲੇ ਦਿਨਾਂ 'ਚ, ਉਹ ਆਉਣ ਵਾਲੇ ਦਿਨਾਂ 'ਚ ਵੀ ਸੰਭਾਲ ਕੇ ਰੱਖੂਗਾ। ਪ੍ਰਭੂ ਦਾ ਧੰਨਵਾਦ ਕਰਦਾ ਹਾਂ। ਮੈਂ ਆਪਣੀ ਗਵਾਹੀ ਦੇਣਾ ਚਾਹੁੰਦਾ ਹਾਂ ਪੱਥਰੀ ਦੀ, ਜੋ ਪਿਛਲੇ ਦਿਨਾਂ ਦੇ ਵਿੱਚ, ਮਹੀਨਿਆਂ ਦੇ ਵਿੱਚ ਮੈਂ ਬੜਾ ਤੰਗ ਸੀ, ਮਤਲਬ ਇੰਨਾ ਜ਼ਿਆਦਾ ਤੰਗ ਸੀ ਪੱਥਰੀ ਦੇ ਕਾਰਨ ਕਿ ਰਾਤ 12 ਵਜੇ ਉੱਠਦਾ ਸੀਗਾ ਤੇ 5-6 ਵਜੇ ਤੱਕ ਜਾਗ ਕੇ ਕੱਢਦਾ ਸੀਗਾ। ਔਰ ਮੇਰੀ ਨਾ ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਸੀਗੀ ਨਾ ਕਿ ਮੇਰੇ ਤੋਂ ਬੈਠ ਵੀ ਨਹੀਂ ਹੁੰਦਾ ਰਿਹਾ ਤੇ ਖੜ੍ਹਿਆ ਵੀ ਨਹੀਂ ਹੋਇਆ ਜਾਂਦਾ ਰਿਹਾ। ਮਤਲਬ ਆਵਾਜਾਈ ਮੇਰੀ ਚੱਲੀ ਜਾਣੀ ਬਾਥਰੂਮ 'ਚ, ਬਾਥਰੂਮ ਆਉਣਾ ਇੱਦਾਂ ਲੱਗਣਾ ਕਿ ਜਿੱਦਾਂ ਬਾਥਰੂਮ ਆ ਰਿਹਾ ਵਾ, ਪਰ ਬਾਥਰੂਮ ਆਉਣਾ ਨਹੀਂ, ਟੋਇਲਟ ਆਉਣੀ ਨਹੀਂ, ਮਤਲਬ ਬੜਾ ਜ਼ਿਆਦਾ ਤੰਗ ਸੀ। ਤੇ ਮੈਂ ਆਪਣੀ ਪ੍ਰੋਬਲਮ ਪਾਸਟਰ ਜੀ ਨਾਲ ਸ਼ੇਅਰ ਕੀਤੀ, ਪਾਸਟਰ Kulwant Singh ਨਾਲ। ਉਹਨਾਂ ਨੇ ਮੇਰੇ ਲਈ ਪ੍ਰੇ ਕੀਤੀ ਔਰ ਉਹਨਾਂ ਨੇ ਮੇਰੇ ਲਈ ਪ੍ਰੇ ਕੀਤੀ ਕਿ ਤੂੰ ਚੰਗਾ ਹੋਣ ਜਾ ਰਿਹਾ ਆ ਔਰ ਤੇਰੀ ਜੋ ਆਵਾਜਾਈ ਆ ਰਾਤ ਨੂੰ ਜਿਹੜੀ ਚੱਲਦੀ ਆ, ਜੋ ਤੂੰ ਦਰਦ ਕਾਰਨ ਇੰਨਾ ਪਰੇਸ਼ਾਨ ਆ। ਉਹਨਾਂ ਨੇ ਮੇਰੇ ਲਈ ਪ੍ਰੇ ਕੀਤੀ ਤੇ ਮੈਂ ਉਸ ਦਿਨ ਤੋਂ ਠੀਕ ਆ। ਪ੍ਰਭੂ ਦਾ ਧੰਨਵਾਦ ਕਰਦਾ ਆ ਜਿਹਨੇ ਮੈਨੂੰ ਸੰਭਾਲ ਕੇ ਰੱਖਿਆ ਔਰ ਪ੍ਰਭੂ ਦਾ ਸ਼ੁਕਰ ਕਰਦਾ ਆ।